ਅੱਜ ਪਾਸਟਰਸ ਐਂਡ ਚਰਚ ਫਾਊਂਡੇਸ਼ਨ ਜ਼ਿਲ੍ਹਾ ਸੰਗਰੂਰ ਦੇ ਵੱਲੋਂ ਇਹ ਬਹੁਤ ਹੀ ਵਧੀਆ ਸਾਰਿਆਂ ਦੇ ਸਹਿਯੋਗ ਨਾਲ ਉਪਰਾਲਾ ਕੀਤਾ ਗਿਆ ਕਿ ਅਲੱਗ-ਅਲੱਗ ਸਥਾਨਾਂ ਦੇ ਉੱਤੇ ਪੰਜ ਸੌ ਤੋਂ ਜ਼ਿਆਦਾ ਪੇੜ ਜਿਹੜੇ ਲਗਾ ਕੇ ਵਾਤਾਵਰਣ ਨੂੰ ਸੰਭਾਲਿਆ ਜਾਵੇ। ਸੋ ਮੈਂ ਦੱਸਣਾ ਚਾਹੁੰਦਾ ਕਿ ਇਹ ਸੇਵਕਾਈ ਸਾਡੇ ਸੰਗਰੂਰ ਜ਼ਿਲ੍ਹੇ ਦੇ ਸਾਰੇ ਪਾਸਟਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀ ਗਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੇਵਕਾਈ ਨੂੰ ਹੋਰ ਜ਼ਿਆਦਾ ਵਧਾਇਆ ਜਾਏਗਾ ਤੇ ਹੋਰ ਵੀ ਕਈ ਤਰੀਕਿਆਂ ਦੇ ਨਾਲ ਸਮਾਜ ਦੀ ਸੇਵਾ ਦੇ ਲਈ ਪਾਸਟਰ ਐਂਡ ਚਰਚ ਫਾਊਂਡੇਸ਼ਨ ਹਮੇਸ਼ਾ ਤਿਆਰ ਰਹੇਗੀ। ਆਉਣ ਵਾਲੇ ਦਿਨਾਂ ਦੇ ਅੰਦਰ ਅਲੱਗ-ਅਲੱਗ ਜਗ੍ਹਾ ਤੇ ਬਲੱਡ ਕੈਂਪ ਔਰ ਮੈਡੀਕਲ ਕੈਂਪ ਵੀ ਲਗਾਏ ਜਾਣਗੇ ਔਰ ਜਿਸ ਤਰ੍ਹਾਂ ਦੀ ਵੀ ਸਮਾਜ ਦੇ ਵਿੱਚ ਸੇਵਾ ਦੀ ਜ਼ਰੂਰਤ ਆ, ਮਸੀਹੀ ਭਾਈਚਾਰਾ ਤੇ ਜ਼ਿਲ੍ਹੇ ਦੇ ਪਾਸਟਰ ਸਾਹਿਬਾਨ ਹਮੇਸ਼ਾ ਸਮਾਜ ਦੀ ਸੇਵਕਾਈ ਲਈ ਸਮਰਪਿਤ ਰਹਿਣਗੇ। ਮੈਂ ਸਾਰੀ ਪਾਸਟਰ ਐਂਡ ਚਰਚ ਫਾਊਂਡੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਅਸੀਂ ਉਪਰਾਲਾ ਕਰ ਸਕੇ ਔਰ ਇਸ ਸੇਵਕਾਈ ਨੂੰ ਅਸੀਂ ਨਿਭਾ ਸਕੇ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇਵੇ। ਅਸੀਂ ਸਾਰਿਆਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹਾਂ, ਜਿੰਨੇ ਵੀ ਸਾਡੀ ਇਹ ਵੀਡੀਓ ਨੂੰ ਦੇਖ ਰਹੇ ਨੇ, ਆਪਣੇ ਘਰ, ਆਪਣੇ ਘਰ ਦੇ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਆ, ਇਹ ਜ਼ਿਆਦਾ ਨਹੀਂ, ਇੱਕ ਜਾਂ ਦੋ ਪੇੜ ਆਪਣੇ ਪਰਿਵਾਰ ਦੇ ਵੱਲੋਂ ਤੁਸੀਂ ਜ਼ਰੂਰ ਲਗਾਈਏ, ਤਾਂ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਅੱਛਾ ਵਾਤਾਵਰਣ ਦੇ ਸਕੀਏ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇੱਕ ਅੱਛੀ ਆਸ਼ੀਸ਼ ਦੇ ਸਕੀਏ, ਕਿਉਂਕਿ ਅਗਰ ਵਾਤਾਵਰਣ ਸਹੀ ਰਹੇਗਾ ਤਾਂ ਸਾਡੇ ਲੋਕ ਜਿਹੜੇ ਨੇ, ਸਾਡੀਆਂ ਪੀੜ੍ਹੀਆਂ ਜਿਹੜੀਆਂ ਨੇ, ਇਹ ਤੰਦਰੁਸਤ ਰਹਿਣਗੀਆਂ।